ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ, ਇੱਕ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਇੱਕ ਵੀਰ ਜੀ, ਬਿਲਕੁਲ ਫ੍ਰੀ ਵਿੱਚ ਐਡ ਲਵਾਉਣ ਲਈ 707984000 ਤੇ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਆ ਵੀਰ ਜੀ, ਆ ਇੱਕੇ ਵੀਰ ਕੋਲ ਸਾਰੇ ਸਾਧਨ ਵਿਕਾਊ ਜੇ, ਮੌਕੇ ਤੇ ਹਾਜ਼ਰ ਜੇ। ਤੇ ਇਹ ਵੀਰ ਜੀ, ਵੀਰ ਕੋਲ 11 ਹੱਲਾਂ ਵੀ ਵੀਰ ਨੇ ਫੋਟੋਆਂ ਪਾਈਆਂ, ਨੌ ਹੱਲਾਂ ਦੀਆਂ ਵੀ ਫੋਟੋਆਂ ਪਾਈਆਂ। ਵੀਰ ਕੋਲ ਟਰੈਕਟਰ, ਟਰਾਲੀਆਂ, ਤੂੜੀ ਵਾਲੀਆਂ ਕੰਬਾਈਨਾਂ, ਹੋਰ ਹਰੇਕ ਤਰ੍ਹਾਂ ਦੇ ਖੇਤੀਬਾੜੀ ਸੰਦ ਵਿਕਾਊ ਹਨ, ਬਹੁਤ ਵਧੀਆ ਸਾਫ ਸੁਥਰੇ। 735 ਆ ਗਿਆ ਜੀ, ਬਹੁਤ ਵਧੀਆ ਸਾਫ ਸੁਥਰਾ ਸੋਹਣਾ ਕੋਕਾ ਪੀਸ ਵਿਕਾਊ। ਤੇ ਅੱਗੇ ਮਾਲਕ ਵੀਰ ਦਾ ਸਕਰੀਨ ਤੇ ਨੰਬਰ ਏ ਵੀਰ ਜੀ। ਇਹ ਵੀਰ ਕੋਲੋਂ ਹਰੇਕ ਤਰ੍ਹਾਂ ਦੇ ਤੁਹਾਨੂੰ ਜਿਵੇਂ 744, 735 FE, 855, ਹਰੇਕ ਤਰ੍ਹਾਂ ਦੇ HMT, ਤੁਹਾਨੂੰ ਹਰੇਕ ਤਰ੍ਹਾਂ ਦੇ ਟਰੈਕਟਰ ਇਸ ਵੀਰ ਕੋਲੋਂ ਮੌਕੇ ਤੇ ਹਾਜ਼ਰ ਮਿਲਣਗੇ। ਵੀਰ ਨੇ ਕੱਲੇ ਕੱਲੇ ਪਾਰਟ ਦੀਆਂ ਫੋਟੋਆਂ ਪਾਈਆਂ ਹੋਈਆਂ, ਟਾਇਰਾਂ, ਮਰਗਾਟਾਂ ਦੀਆਂ, ਮਗਰਲੇ ਹਿੱਸੇ ਦੀਆਂ, ਡੈਕਸ਼ਨਾਂ ਦੀਆਂ। ਬਹੁਤ ਵਧੀਆ ਵੀਰ ਦੀ ਸੇਫਟੀ ਆ ਵੀ ਇਹ ਵੀਰ ਕੱਲੀ ਕੱਲੀ ਫੋਟੋ ਪਾਉਂਦਾ ਏ, ਇਹ ਨਹੀਂ ਵੀ ਸਿੱਧੀਆਂ ਫੋਟੋਆਂ ਖਿੱਚ ਕੇ ਤੇ ਪਾ ਦੋ। ਤੇ ਇਹ ਵੀਰ ਨੇ ਕੱਲੀ ਕੱਲੀ ਫੋਟੋ ਪਾਈ ਹੋਈ ਏ। ਤੇ ਏਰੀਆ ਵੀਰ ਜੀ ਵੀਰ ਦਾ ਬਾਘਾ ਪੁਰਾਣਾ ਜੇ, ਥਰਾਜ ਪਿੰਡ ਆ ਵੀਰ ਦਾ। ਅੱਗੇ ਆ ਗਿਆ ਜੀ ਟਿੱਬਿਆਂ ਦਾ ਝੋਟਾ ਵੀ ਬਹੁਤ ਸੋਹਣਾ ਸਾਫ ਸੁਥਰਾ ਏ। ਤੇ ਬਾਕੀ ਮਾਲਕ ਵੀਰ ਤੋਂ ਫੁੱਲ ਜਾਣਕਾਰੀ ਲੈ ਲਿਆ ਜੇ ਮੇਰਾ ਵੀਰ। ਤੇ ਇਹ ਵੀਰ ਕੋਲ ਹੱਲਾਂ ਵੀ 12-13 ਸੈੱਟ ਪਏ ਨੇ ਮੌਕੇ ਤੇ ਹਾਜ਼ਰ। ਤੇ ਹਰੇਕ ਤਰ੍ਹਾਂ ਦੀਆਂ ਹੱਲਾਂ ਨੇ ਵੀਰ ਜੀ, 9 ਤੇ ਆਪਣੀਆਂ 11, 13, 19 ਹੱਲਾਂ, ਜਿਹੜੀਆਂ ਮਰਜ਼ੀ ਤੁਸੀਂ ਇਸ ਵੀਰ ਕੋਲੋਂ ਲੈ ਸਕਦੇ ਜੇ। ਹਰੇਕ ਤਰ੍ਹਾਂ ਦੇ ਵੀਰ ਕੋਲ ਟਰਾਲੀਆਂ, ਟਰਾਲੇ, ਜਾਲੀ ਵਾਲੀਆਂ, ਇਹ ਮੌਕੇ ਤੇ ਹਰੇਕ ਤਰ੍ਹਾਂ ਦੀਆਂ ਹਾਜ਼ਰ ਨੇ। ਤੇ ਤੂੜੀ ਵਾਲੇ ਰੀਪਰ ਵੀ ਵੀਰ ਕੋਲ ਹਾਜ਼ਰ ਨੇ। ਤੇ ਵੀਰ ਨਾਲ ਕਰ ਲਓ ਕਨੈਕਟ ਵੀਰ ਜੀ। ਏਰੀਆ ਵੀਰ ਦਾ ਜੇ ਥਰਾਜ ਪਿੰਡ ਬਾਘਾ ਪੁਰਾਣਾ, ਗੁਰਨਾਮ ਸਿੰਘ ਵੀਰ ਦਾ ਨਾਮ ਏ। ਇਹਦੀ ਆਪਾਂ ਹਰ ਰੋਜ਼ ਰੂਟੀਨ 'ਚ ਡੇਲੀ ਵੈਸੇ ਤਾਂ ਐਡ ਆਪਾਂ ਲਾਉਂਦੇ ਰਹਿੰਦੇ ਆ। ਤੇ ਵੀਰ ਕੋਲ ਬਹੁਤ ਤਰ੍ਹਾਂ ਤਰ੍ਹਾਂ ਦੇ ਨਵੇਂ ਤੋਂ ਨਵੇਂ ਸੰਦ ਖੇਤੀਬਾੜੀ ਦੇ ਤਿਆਰ ਖੜ੍ਹੇ ਨੇ, ਜਿਹੜੇ ਵੀ ਕਿਸੇ ਹਰੇਕ ਵੀਰ ਨੇ ਆਲ ਇੰਡੀਆ 'ਚ ਹੀ ਕੋਈ ਵੀਰ ਖਰੀਦ ਸਕਦਾ ਹੈ। ਵੀਰ ਕੋਲ ਆਪਣੀ ਆਪਦੀ ਗੱਡੀ ਆ ਤੇ ਵੀਰ ਨੂੰ ਜਿੱਥੇ ਵੀ ਕੋਈ ਸੱਦੇ, ਉੱਥੇ ਵੀ ਜਾ ਕੇ ਵੀਰ ਹੋਮ ਡਿਲੀਵਰੀ ਵੀ ਇਹ ਕਰਦਾ ਜੇ। ਨਾਮ ਗੁਰਨਾਮ ਸਿੰਘ, ਥਰਾਜ ਪਿੰਡ। ਤੇ ਵੀਰ ਜੀ, ਅੱਗੇ ਵੀਰ ਦਾ ਨੰਬਰ ਆ ਜਾਣਾ ਜੇ 70872 12863, ਤੇ ਕਰ ਲਓ ਕਨੈਕਟ। ਤੇ ਏਰੀਆ ਬਾਘਾ ਪੁਰਾਣਾ, ਵੀਰ ਦਾ ਨਾਮ ਜੇ ਗੁਰਨਾਮ ਸਿੰਘ। ਤੇ ਤੁਸੀਂ ਜਿਹੜੀ ਮਰਜ਼ੀ ਹਰ ਇੱਕ ਖੇਤੀਬਾੜੀ ਇਹ ਤੋਂ ਚੀਜ਼ ਖਰੀਦ ਸਕਦੇ ਜੇ। ਤੇ ਆਹ ਇੱਕ ਹੋਰ ਟਿੱਬਿਆਂ ਦਾ ਝੋਟਾ ਆ ਗਿਆ ਮੇਰਾ ਵੀਰ, ਕਰ ਲਓ ਵੀਰ ਨਾਲ ਕਨੈਕਟ ਤੇ ਮਿਲਦੇ ਆਂ ਅਗਲੀ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।